ਰਾਗੁ ਸੋਰਠਿ ਬਾਣੀ ਭਗਤ ਭੀਖਨ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨੈਨਹੁ ਨੀਰੁ ਬਹੈ ਤਨੁ ਖੀਨਾ ਭਏ ਕੇਸ ਦੁਧ ਵਾਨੀ। ਰੂਧਾ ਕੰਠ ਸਬਦੁ ਨਹੀ ਉਚਰੈ ਅਬ ਕਿਆ ਕਰਹਿ ਪਰਾਨੀ। ਨੈਨਹੁ ਨੀਰੁ ਬਹੈ ਤਨੁ ਖੀਨਾ ਭਏ ਕੇਸ ਦੁਧ ਵਾਨੀ। ਰੂਧਾ ਕੰਠ ਸਬਦੁ ਨਹੀ ਉਚਰੈ ਅਬ ਕਿਆ ਕਰਹਿ ਪਰਾਨੀ।
ਭੀਖਣ ਦਾ ਸ਼ਬਦ ਹੈ, ਜਦੋਂ ਸਿਆਣਾ ਹੋ ਜਾਂਦਾ ਸਰੀਰ, ਬੁਢਾਪਾ ਹੁੰਦਾ, ਉਹ ਦਸ਼ਾ ਦੱਸੀ ਹੈ ਕਿ ਅੱਖਾਂ 'ਚ ਪਾਣੀ ਵਗਣ ਲੱਗ ਜਾਂਦਾ, ਨੈਣੋਂ ਨੀਰ ਵਹੈ ਤਨ ਖੀਨਾ, ਜਿਹੜਾ ਸਰੀਰ ਹੈ ਉਹ ਕਮਜ਼ੋਰ ਹੋ ਜਾਂਦਾ, ਛੀਣ ਹੋ ਜਾਂਦਾ, ਉਹਦਾ ਬਲ, ਸਰੀਰ ਦਾ ਬਲ ਘਟ ਜਾਂਦਾ। ਤਨ ਖੀਨਾ
ਭਏ ਕੇਸ ਦੁਧ ਵਾਨੀ।
ਭਏ ਕੇਸ ਦੁੱਧ ਬਾਨੀ, ਕੇਸ ਚਿੱਟੇ ਹੋ ਗਏ ਦੁੱਧ ਵਰਗੇ। ਤੇ ਰੁੱਧਾ ਕੰਠ, ਕੰਠ ਦੇ ਵਿੱਚ ਆਵਾਜ਼ ਰੁਕਣ ਲੱਗੀ, ਠੀਕ ਠੀਕ ਬੋਲਿਆ ਨਹੀਂ ਠੀਕ ਜਾਂਦਾ ਹੁਣ।
ਸ਼ਬਦ ਨਹੀਂ ਉਚਰੈ। ਅਬ ਕਿਆ ਕਰੈ ਪਰਾਨੀ।
ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਠੀਕ ਤਰੀਕੇ ਨਾਲ ਕੁਝ ਗੱਲ ਕਹੀ ਵੀ ਨਹੀਂ ਜਾਂਦੀ। ਅਬ ਕਿਆ ਕਰੈ ਪ੍ਰਾਣੀ, ਹੁਣ ਪ੍ਰਾਣੀ ਤੂੰ ਕੀ ਕਰੇਗਾ ਬੁਢਾਪੇ 'ਚ ਆ ਕੇ? ਸਾਰੇ ਹੀ ਬੁਢਾਪੇ 'ਚ ਆ ਕੇ 75 ਸਾਲ ਤੋਂ ਬਾਅਦ ਜਾਂ ਚੌਥਾ ਹਿੱਸਾ ਜਦੋਂ ਉਮਰ ਦਾ ਰਹਿ ਜਾਏ, ਉਦੋਂ ਜਿਹੜੇ ਭਗਤੀ ਕਹਿੰਦੇ ਨੇ ਵੀ ਚੱਲ ਉਦੋਂ ਕਰ ਲਾਂਗੇ, ਵੀ ਹੁਣ ਤਾਂ ਹਾਲੇ ਤਾਂ ਜ਼ਿੰਮੇਵਾਰੀਆਂ ਨੇ, ਹੁਣ ਤੂੰ ਭਗਤੀ ਕਰ ਸਕਦਾ।
ਅਬ ਕਿਆ ਕਰੈ ਪਰਾਨੀ।
ਜਦੋਂ ਸਭ ਤੋਂ ਤਕੜਾ ਬੁੱਧ ਬਲ ਹੋਵੇ, ਜਦੋਂ ਬੁੱਧੀ ਤੇਜ਼ ਹੋਵੇ, ਸਭ ਤੋਂ ਜ਼ਿਆਦਾ ਕੰਮ ਕਰਦੀ ਹੋਵੇ ਤੇਜ਼ ਜਿਹੜੀ ਉਮਰ 'ਚ, ਉਹ ਉਮਰ 'ਚ ਗੁਰਮਤਿ ਦੀ ਭਗਤੀ ਸ਼ੁਰੂ ਕਰਨੀ ਚਾਹੀਦੀ ਹੈ। ਕਿ ਗੁਰਮਤਿ ਦਾ ਗਿਆਨ ਇੰਨਾ ਮੁਸ਼ਕਲ ਹੈ, ਇੰਨਾ ਔਖਾ ਹੈ, ਗਿਆਨ ਇੰਦਰੀਆਂ ਤੋਂ ਮਨ ਬੁੱਧੀ ਤੋਂ ਪਰੇ ਦਾ। ਇਹ ਤਾਂ ਜੇ ਸ਼ੁਰੂ ਦੇ ਵਿੱਚ ਨਾ ਕਰੇ ਤਾਂ ਬਾਅਦ ਦੇ ਵਿੱਚ ਬੜਾ ਮੁਸ਼ਕਲ ਹੈ। ਸ਼ੁਰੂ 'ਚ ਜੇ ਧਰਮ ਦੇ ਖੇਤਰ 'ਚ ਨਾ ਪਵੇ, ਸ਼ੁਰੂ ਤੋਂ ਹੀ ਪਏ ਹੋਏ ਸੀਗੇ ਜਿਹੜੇ ਬਾਅਦ ਦੇ ਵਿੱਚ ਗਏ ਨੇ। ਧਰਮ ਦੇ ਖੇਤਰ ਤਾਂ ਸ਼ੁਰੂ ਤੋਂ ਪੈ ਗਏ ਸੀ, ਪਰ ਧਰਮ ਦੇ ਵਿੱਚ ਉਹਨਾਂ ਮੱਤਾਂ ਨੂੰ ਧਾਰਨ ਕਰ ਲਿਆ ਜਿਹੜੀਆਂ ਮੱਤਾਂ ਅਸਪਸ਼ਟ ਸੀ, ਧਰਮ ਤੋਂ ਥਿੜਕ ਗਈਆਂ ਸੀ ਗਾਹਾਂ ਜਾ ਕੇ। ਪਹਿਲਾਂ ਅੱਧ ਥਾਈਂ ਠੀਕ ਚੱਲੀਆਂ, ਅੱਧ ਤੋਂ ਜਾ ਕੇ ਮਾਇਆ ਨਾਲ ਜੋੜਤਾ। ਉਹ ਜਿਹੜੇ ਲੋਕ ਸੀ ਉਹ ਫਿਰ ਸੁਲਝ ਗਏ, ਬਾਅਦ ਦੇ ਵਿੱਚ ਉਲਝੇ ਹੋਏ ਸੀ।
ਪਹਿਲਾਂ ਤਾਂ ਚੱਲਦੇ ਰਹੇ, ਨਿਰਾਕਾਰ ਦੀ ਗੱਲ ਕਰਕੇ ਚੱਲਦੇ ਰਹੇ, ਸਾਰੀਆਂ ਗੱਲਾਂ ਉਹੀ ਕੀਤੀਆਂ ਜੋ ਗੁਰਮਤਿ ਕਰਦੀ ਹੈ। ਜਦ ਨਿਰਾਕਾਰ, ਸਿੱਧੀ ਨਿਰਾਕਾਰ ਦੀ ਗੱਲ ਆਈ, ਦਰਸ਼ਨ ਦੀ ਗੱਲ ਆਈ, ਫਿਰ ਮਾਇਆ ਨਾਲ ਜੋੜਤੇ, ਫਿਰ ਆਦਮੀ ਨਾਲ ਜੋੜਤੇ, ਫਿਰ ਉਸ ਆਦਮੀ ਨਾਲ ਜੋੜਤੇ ਜਿਹਨੇ ਉਹ ਮੱਤ ਬਣਾਈ ਸੀ, ਜਿਹਨੇ ਉਹ ਧਰਮ ਬਣਾਇਆ ਸੀ, ਚਾਲੂ ਕੀਤਾ ਸੀ। ਜਿਵੇਂ ਅਸੀਂ ਗੁਰੂਆਂ ਨਾਲ ਜੋੜਤੇ ਹੁਣ ਸਭ ਕੁਝ, ਪਰਮੇਸ਼ਰ ਛੱਡਤਾ। ਗੁਰੂਆਂ ਨੇ ਪਰਮੇਸ਼ਰ ਦੀ, ਭਗਤਾਂ ਨੇ ਪਰਮੇਸ਼ਰ ਦੀ ਗੱਲ ਕੀਤੀ, ਅਸੀਂ ਭਗਤ ਫੜ ਲਏ, ਗੁਰੂ ਪਰਮੇਸ਼ਰ ਛੱਡਤਾ। ਇਹ ਜਿਹੜੀ ਮੱਤ ਹੈ ਸਾਡੀ, ਇਸ ਕਰਕੇ ਮਨਮਤ ਹੋ ਚੁੱਕੀ ਹੈ। ਇਹ ਤਰੀਕੇ ਨਾਲ ਮਨਮਤ ਦੀ ਜਗ੍ਹਾ ਵੀ ਦੁਰਮਤ ਹੋ ਚੁੱਕੀ, ਦੁਰਮਤ ਹੋ ਚੁੱਕੀ। ਜਿਹੜੇ ਲੋਕ ਅੜੇ ਹੋਏ ਨੇ ਹੁਣ ਇਸੇ ਤੇ ਅੱਡ ਅੱਡ ਨੇ, ਜਿਵੇਂ ਨਾਮਧਾਰੀ ਹੋਏ, ਵਾਹਿਗੁਰੂ ਵਾਹਿਗੁਰੂ ਵਾਲੇ ਹੋਏ, ਮਿਸ਼ਨਰੀ, ਇਹ ਸਭ ਦੁਰਮਤ ਵਾਲੇ ਨੇ। ਜਾਣਦੇ ਬੁੱਝਦੇ ਹੋਏ ਵੀ ਨਹੀਂ ਉਹ ਰਸਤੇ ਤੇ ਆਉਣਗੇ ਇਹ ਹੁਣ, ਕਿਉਂਕਿ ਉਹ ਸਸਤਾ ਰਸਤਾ, ਉਹ ਠੀਕ ਹੈ, ਹਰੇਕ ਨੂੰ ਉਹਨਾਂ ਨੂੰ ਚਾਹੀਦੀ ਹੈ ਭੀੜ, ਹਰੇਕ ਨੂੰ ਸਮਝਾਉਣ ਵਾਸਤੇ ਰਸਤਾ ਠੀਕ ਹੈ। ਬੰਦੇ ਨਾਲ ਜੋੜ ਦਿਓ, ਆਪਣਾ ਖਹਿੜਾ ਛੁਡਾ ਲਓ। ਬੰਦੇ ਨਾਲ ਜੋੜ ਕੇ ਪਬਲਿਕ ਨੂੰ ਆਪਣਾ ਖਹਿੜਾ ਛੁਡਾ ਲਓ। ਕਿਸੇ ਨੇ ਕੋਈ ਸ਼ਹੀਦਾਂ ਨਾਲ ਜੋੜਤਾ, ਕਿਸੇ ਨੇ ਬੇਰੀ ਨਾਲ ਜੋੜਤਾ, ਕਿਸੇ ਨੇ ਉਹ ਜਿਹੜਾ ਹੈਗਾ ਸੰਨ ਸਾਹਿਬ ਦੇ ਸੰਨ ਨਾਲ ਜੋੜਤਾ, ਕਿਸੇ ਨੇ ਬਾਉਲੀ ਸਾਹਿਬ ਨਾਲ ਜੋੜਤਾ, ਕਿਸੇ ਨੂੰ ਕਾਸੇ ਨਾਲ ਜੋੜਤਾ, ਕਿਸੇ ਨੂੰ ਕਾਸੇ ਨਾਲ ਜੋੜਤਾ। ਉਹ ਆਪਣੇ ਆਰਾਮ ਕਰਦੇ ਨੇ, ਕਹਾਣੀ ਸਾਖੀ ਸੁਣਾ ਦਿੰਦੇ ਨੇ, ਗੋਲਕ ਉਹਨਾਂ ਦੀ ਚੱਲਦੀ ਰਹਿੰਦੀ ਹੈ, ਉਹਨਾਂ ਦਾ ਰੋਟੀ ਫੁਲਕਾ ਚੱਲਦਾ ਰਹਿੰਦਾ। ਇਹ ਹੋ ਗਿਆ ਧਰਮ। ਜੋ ਅਸਲੀ ਗੱਲ ਸੀ ਉਹ ਗੁਪਤ, ਉਹ ਗਾਇਬ ਹੋ ਗਈ। ਗੁਰਮਤਿ ਦਾ ਪ੍ਰਚਾਰ ਕੋਈ ਵੀ ਨਹੀਂ ਕਰਦਾ, ਗੁਰਮਤਿ ਗੁਰਬਾਣੀ ਦੀ ਵਿਆਖਿਆ ਕੋਈ ਵੀ ਨਹੀਂ ਕਰਦਾ, ਸਮਝਾਉਂਦਾ ਕੋਈ ਨਹੀਂ ਕੁਛ, ਸਾਖੀ ਸੁਣਾ ਕੇ ਸੰਗਤ ਨੂੰ ਮੱਥੇ ਟਿਕਾ ਕੇ ਚੱਲ ਗਾਂਹ ਤੋਰ ਦਿੰਦੇ ਨੇ। ਉਹ ਜਿਹੜੇ ਇਹਨਾਂ 'ਚੋਂ ਜੇ ਕੋਈ ਲੋਕ ਆਵੇ ਆਦਮੀ ਕਿ ਮੈਨੂੰ ਕੁਛ ਮਿਲਿਆ ਨਹੀਂ, ਖੋਜੀ ਹੋਵੇ ਪਹਿਲਾਂ ਥੋੜ੍ਹਾ ਬਹੁਤ, ਉਹ ਗਾਹਾਂ ਨਿਕਲ ਸਕਦਾ। ਜਿਹੜਾ ਇਹਨਾਂ ਤੋਂ ਸੈਟਿਸਫਾਈ ਨਾ ਹੋਵੇ, ਗੁਰਦੁਆਰੇ ਵਾਲਿਆਂ ਤੋਂ ਲੱਭਦਾ ਫਿਰਦਾ ਹੋਵੇ, ਉਹ ਬੰਦਾ ਅਸ਼ਾਂਤ ਹੋਵੇ, ਉਹ ਬੰਦਾ ਗਾਹਾਂ ਤੁਰ ਸਕਦਾ, ਬਾਕੀ ਨਹੀਂ ਤੁਰਨਾ ਕਿਸੇ ਨੂੰ। ਬਾਕੀਆਂ ਨੂੰ ਕੀ ਲੋੜ ਹੈ? ਬਾਕੀਆਂ ਨੂੰ ਤਾਂ ਲੋੜ ਹੀ ਨਹੀਂ ਤੁਰਨ ਦੀ ਹੈ। ਜਿਹੜਾ ਇਹਨਾਂ ਤੋਂ ਸੈਟਿਸਫਾਈ ਨਹੀਂ, ਉਹ ਗਾਹਾਂ ਤੁਰੂਗਾ। ਹਾਂਜੀ।
ਰਾਮ ਰਾਇ ਹੋਹੁ ਬੈਦ ਬਨਵਾਰੀ, ਅਪਨੇ ਸੰਤਹੁ ਲੇਹੁ ਉਬਾਰੀ।
ਰਾਮ ਰਾਇ, ਰਾਮ ਰਾਇ, ਹੁਣ ਬਿਮਾਰੀ ਤਾਂ ਗਈ ਨਹੀਂ, ਧਰਮ ਧਾਰਨ ਕਰੀ ਫਿਰਦੇ ਨੇ ਸਾਰੇ, ਬਿਮਾਰ ਵੀ ਸਾਰੇ ਨੇ, ਧਰਮ ਵੀ ਸਾਰੇ ਧਾਰਨ ਕਰੀ ਫਿਰਦੇ ਨੇ।
ਰਹਾਉ। ਹੋ
ਧਰਮ ਇੱਕ ਹਸਪੀਟਲ ਹੈ, ਬਿਮਾਰੀ ਦਾ ਇਲਾਜ ਹੈ ਜਿੱਥੇ। ਬਿਮਾਰੀਆਂ ਤਾਂ ਕਈ ਨੇ, ਪਰ ਹਉਮੈ ਤੋਂ ਭਰਮ ਤਾਂ ਚਲੋ ਹੈਗਾ ਹੀ ਹੈਗਾ, ਹਉਮੈ ਤੋਂ ਪੈਦਾ ਹੋਈਆਂ ਹੋਈਆਂ ਬਿਮਾਰੀਆਂ ਨੇ।
ਹਉਮੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੰਕਾਰ ਬਾਅਦ ਦੇ ਵਿੱਚ ਹੈ, ਇਹ ਮੂਹਰੇ ਖੜ੍ਹੇ ਨੇ। ਬਾਅਦ ਵਾਲੀ ਬਿਮਾਰੀ ਮੂਹਰੇ ਆ ਜਾਂਦੀ ਹੁੰਦੀ ਹੈ। ਜਿਹੜੀ ਪਿੱਛੋਂ ਪੈਦਾ ਹੋਵੇ ਬਿਮਾਰੀ ਨਾ, ਉਹ ਨਵੀਂ ਹੁੰਦੀ ਹੈ, ਮੂਹਰੇ ਆ ਜਾਂਦੀ ਹੈ। ਪਹਿਲਾਂ ਜੜ੍ਹ ਕੁਛ ਹੋਰ ਹੁੰਦੀ ਹੈ, ਉਹ ਤੋਂ ਬਿਮਾਰੀਆਂ ਤੋਂ ਬਿਮਾਰੀਆਂ, ਬਿਮਾਰੀਆਂ ਤੋਂ ਬਿਮਾਰੀਆਂ ਪੈਦਾ ਹੁੰਦੀਆਂ। ਜਿਹੜੀ ਨਵੀਂ ਹੁੰਦੀ ਹੈ ਮੂਹਰੇ ਹੁੰਦੀ ਹੈ। ਇਹ ਬਿਮਾਰ ਸਾਰੇ ਹੀ ਨੇ, ਧਰਮ ਵੀ ਇਲਾਜ ਕਰਦੇ ਨੇ ਬਿਮਾਰੀਆਂ ਦਾ ਹੀ, ਇਲਾਜ ਕਿਸੇ ਦਾ ਹੋ ਨਹੀਂ ਰਿਹਾ। ਅਸਲ ਡਾਕਟਰ ਖੁਦ ਹੀ ਬਿਮਾਰ ਨੇ, ਡਾਕਟਰ ਤਾਂ ਕੋਈ ਵੀ ਨਹੀਂ, ਉਹਨਾਂ ਕੰਪਾਊਂਡਰ ਨੇ ਜਿਹੜੇ ਬੈਠੇ। ਡਾਕਟਰ ਤਾਂ ਉਹੀ ਸੀ ਜਿਹਨੇ ਧਰਮ ਬਣਾਇਆ ਹੈ, ਡਾਕਟਰ ਤਾਂ ਉਹੀ ਸੀ ਆਪੇ। ਜਿਹਨੇ ਗੁਰਬਾਣੀ ਲਿਖੀ ਹੈ, ਡਾਕਟਰ ਤਾਂ ਉਹੀ ਸੀ, ਵੈਦ ਤਾਂ ਉਹੀ ਸੀ। ਜਿਹੜੇ ਹੁਣ ਬੈਠੇ ਨੇ ਕੰਪਾਊਂਡਰ ਉਹਨਾਂ ਦੀ ਜਗ੍ਹਾ, ਉਹ ਤਾਂ ਰੋਟੀ ਖਾਣ ਵਾਲੇ ਹੀ ਨੇ ਬਸ। ਡਾਕਟਰ ਦੇ ਨਾਂ 'ਤੇ, ਗੁਰੂ ਦੇ ਨਾਂ 'ਤੇ ਉਹਨਾਂ ਦੀ ਗੋਲਕ ਭਰ ਹੁੰਦੀ ਹੈ, ਉਹਨਾਂ ਨੂੰ ਰੋਟੀ ਮਿਲੀ ਜਾਂਦੀ ਹੈ। ਇੰਨਾ ਹੀ ਹੈ ਉਹਨਾਂ ਦਾ ਸਿਲਸਿਲਾ ਬਸ, ਹੋਰ ਕੁਛ ਨਹੀਂ। ਵੈਦ ਬਾਕਾਇਦਾ ਹੈ, ਵੈਦਾਂ ਦੇ ਗ੍ਰੰਥ ਲਿਖੇ ਹੋਏ ਹੈ, ਲੇਕਿਨ ਜਿਹੜੇ ਗਾਹਾਂ ਉਹਨਾਂ ਨੂੰ ਪੜ੍ਹ ਕੇ ਸੁਣਾਉਣ ਵਾਲੇ ਨੇ, ਦੱਸਣ ਵਾਲੇ ਨੇ, ਉਹ ਅਸਲੀ ਦਵਾਈ ਨਹੀਂ ਬਣਾਉਂਦੇ, ਅਸਲੀ ਖੁਦ ਵੀ ਨਹੀਂ ਖਾਂਦੇ, ਖੁਦ ਵੀ ਬਿਮਾਰ ਨੇ। ਜਿਹੜਾ ਉਹ ਕੰਮ ਕਰ ਰਹੇ ਨੇ, ਜਿਹੜਾ ਉਹਨਾਂ ਦਾ ਆਚਰਣ ਹੈ, ਉਹ ਗੁਰਮਤਿ ਦੇ ਖਿਲਾਫ। ਆਚਰਣ ਉਹਨਾਂ ਨੇ ਠੀਕ ਕਰਨਾ ਨਹੀਂ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਕਰਨੀ। ਨਾ ਤਾਂ ਉਹਨਾਂ ਨੇ ਲੋਭ ਖੁਦ ਛੱਡਣਾ। ਜੇ ਤਾਂ ਲੋਭ ਛੱਡਣ ਦੀ ਗੱਲ ਕਹਿਣ ਲੋਕਾਂ ਨੂੰ, ਜੇ ਤਾਂ ਕਹਿਣ ਲੋਭੀ ਕਾ ਵਸਾਹ ਨਾ ਕੀਜੈ, ਜੇ ਕਾ ਪਰ ਵਸਾਏ, ਫਿਰ ਤਾਂ ਆਪ ਵੀ ਲੋਭ ਛੱਡਣਾ ਪਵੇ। ਇਸ ਕਰਕੇ ਉਹ ਗੱਲਾਂ ਉਹਨਾਂ ਨੇ ਪ੍ਰਚਾਰ ਹੀ ਨਹੀਂ ਕੀਤੀਆਂ, ਚੁੱਪੇ ਕਰ ਗਏ। ਉਹ ਦਵਾਈ ਦਿੱਤੀ ਹੋਈ ਨਹੀਂ, ਦੱਸੀ ਹੋਈ ਨਹੀਂ, ਦੇਣੀ ਇੱਕ ਪਾਸੇ, ਦੱਸੀ ਹੋਈ ਨਹੀਂ। ਹੁਣ ਵੈਦ ਚਾਹੀਦਾ ਅਸਲੀ। ਮੇਰਾ ਵੈਦ
ਗੁਰੂ ਗੋਬਿੰਦ।
ਹੋਆ ਬਨਵਾਰੀ।
ਰਾਮ ਰਾਏ ਹੋਹੁ ਬੈਦ ਬਨਵਾਰੀ।
ਰਾਮ ਰਾਏ ਤੂੰ ਵੈਦ ਬਣ ਆਪ, ਇਹ ਤਾਂ ਠੱਗ ਨੇ ਸਾਰੇ ਬੈਠੇ ਤੇਰੀ ਜਗ੍ਹਾ। ਜਿਹੜੇ ਤੇਰੇ ਨਾਂ ਤੇ ਵੈਦ ਬਣੇ ਬੈਠੇ ਨੇ, ਸਭ ਚੋਰ ਨੇ, ਇਹ ਹਰਾਮਖੋਰ ਨੇ। ਤੂੰ ਆਪ ਵੈਦ ਬਣ ਕੇ ਪ੍ਰਗਟ ਹੋ। ਤੂੰ ਸਭ ਦੇ ਅੰਦਰ ਹੈ, ਤੂੰ ਅੰਦਰੋਂ ਪ੍ਰਗਟ ਹੋ, ਅੰਦਰੋਂ ਬੋਲ ਇਹਨਾਂ ਨੂੰ ਚੋਰਾਂ ਨੂੰ ਵੀ ਚੋਰੀ, ਇਹ ਚੋਰ ਹਰਾਮਖੋਰੀ ਛੱਡ ਦਿਓ।
ਆਪਣੇ
ਹੋ
ਬੈਦ ਬਨਵਾਰੀ ਅਪਨੇ ਸੰਤਹਿ ਲੇਹੁ ਉਬਾਰੀ।
ਆਪਣੇ ਸੰਤਾਂ ਲਿਓ ਉਬਾਰੀ, ਜਿਹੜੇ ਤੇਰੇ ਸੰਤ। ਦੇਖੋ ਇੱਥੇ ਆਪਣੇ ਸੰਤਾਂ ਲਿਖਿਆ, ਜਿਨ੍ਹਾਂ ਦੇ ਅੰਦਰ ਤੇਰੀ ਭੁੱਖ ਹੈ, ਜਿਹੜੇ ਸੈਟੀਸਫਾਈ ਨਹੀਂ ਹੋਏ ਨਾ ਚੋਰ ਹਰਾਮਖੋਰਾਂ ਤੋਂ, ਉਹਨਾਂ ਨੂੰ ਉਬਾਲ ਲੈ, ਬਾਕੀ ਨੂੰ ਡੁੱਬਣ ਦੇ।
ਆਪਣੇ ਸੰਤ।
ਜਿਹੜੇ ਨਹੀਂ ਤਰਨਾ ਚਾਹੁੰਦੇ ਉਹਨੂੰ ਦਫਾ ਹੋਣ ਦੇ, ਡੁੱਬੇ ਰਹਿਣ ਦੇ। ਡੁਬੋਣ ਵਾਲੇ ਡੁਬੋਂਦੇ ਰਹਿਣ, ਅਪਰਾਧੀ ਬਣਨ, ਡੁੱਬਣ ਵਾਲੇ ਡੁੱਬਦੇ ਰਹਿਣ। ਉਹ ਚਾਹੁੰਦੇ ਨੇ ਡੁੱਬਣਾ, ਡੁੱਬਣ ਵਾਲੇ ਡੁੱਬੇ ਹੀ ਰਹਿਣਾ ਚਾਹੁੰਦੇ ਨੇ, ਡੁਬਾਉਣੇ ਵਾਲੇ ਡੁਬੋਈ ਜਾਂਦੇ ਨੇ। ਉਹਨਾਂ ਨੂੰ ਅਲੱਗ ਚੱਲਦੇ ਰਹਿਣ ਦੇ, ਉਹਨਾਂ ਦਾ ਸਿਲਸਿਲਾ, ਉਹ ਵੀ ਤੇਰੇ ਹੀ ਨੇ। ਉਹਨਾਂ ਨੂੰ ਉਸੇ 84 ਦੇ ਗੇੜੇ 'ਚ ਪਾ ਰੱਖ। ਕੁੱਤੇ ਬਿੱਲੇ ਵੀ ਤਾਂ ਕੱਲ੍ਹ ਉਹਨਾਂ ਦੇ ਬਣਾਉਣੇ ਨੇ। ਦੂਏ ਜਿਹੜੇ ਜਨਮ ਚਾਹੀਦੇ ਨੇ ਥੱਲੇ ਦੇ ਨਰਕਾਂ ਦੇ ਫੇਰ ਜਨਮ, ਉਹ ਇਹੀ ਕਿਹਨੂੰ ਬਣਾਏਗਾ ਹੋਰ? ਸੰਤਾਂ ਨੂੰ ਕਿਵੇਂ ਬਣਾ ਦੇਗਾ? ਨਰਕ 'ਚ ਭੇਜ ਦੇਗਾ। ਜਿਹੜੇ ਨਰਕ 'ਚ ਭੇਜਣੇ ਨੇ, ਇਹ ਆਪਣਾ ਖੁਸ਼ੀ ਨਾਲ ਜਾ ਰਹੇ ਨੇ, ਜਾਣਦੇ। ਜਿਹੜਾ ਖੁਸ਼ੀ ਨਾਲ ਨਰਕ 'ਚ ਜਾ ਰਿਹਾ, ਕੰਮ ਕਰ ਰਿਹਾ, ਠੀਕ ਹੈ ਨਾ, ਤੂੰ ਬਦਨਾਮ ਹੋਵੇਂ। ਜਾ ਰਿਹਾ, ਉਹਨਾਂ ਨੂੰ ਰੋਕਦਾ ਕਾਹਤੇ ਤੂੰ? ਤੇਰਾ ਕੰਮ ਸਰਦਾ, ਤੈਨੂੰ ਨਰਕੀ ਜੀਵ ਚਾਹੀਦੇ ਨੇ, ਉਹ ਜਾਏ ਰਹੇ ਨੇ, ਤੇਰਾ ਤਾਂ ਕੋਈ ਦੋਸ਼ ਨਹੀਂ। ਹਾਂਜੀ।
ਮਾਥੇ ਪੀਰ ਸਰੀਰ ਜਲਨ ਹੈ ਕਰਕ ਕਰੇਜੇ ਮਾਹੀ।
ਮਾਥੇ ਪੀੜ, ਮੇਰੇ ਦਿਮਾਗ ਦੇ ਉੱਤੇ ਬੋਝ ਹੈ ਵੀ ਇਹ ਗੱਲ ਕੀ ਹੈ, ਸਮਝ ਨਹੀਂ ਆ ਰਹੀ ਗੱਲ ਮੇਰੇ, ਗੱਲ ਕੀ ਹੈ, ਕੀ ਕਹਿ ਰਹੇ ਨੇ ਲੋਕ, ਇਹ ਗੁਰਬਾਣੀ ਕੀ ਕਹਿੰਦੀ ਹੈ, ਇਹ ਕੀ ਕਰ ਰਹੇ ਨੇ, ਕੀ ਕਹਿ ਰਹੇ ਨੇ। ਉਲਟੇ ਅਰਥਾਂ ਦੇ ਅਨਰਥ ਕਰਕੇ ਚਿੱਟੇ ਦਿਨ ਚ ਲੋਕ ਉੱਲੂ ਬਣਾ ਰਹੇ ਨੇ ਲੋਕਾਂ ਨੂੰ। ਮੇਰੇ ਤਾਂ ਜਦ ਮੈਂ ਇਹ ਸੋਚਦਾ ਮੱਥੇ 'ਚ ਪੀੜ ਹੁੰਦੀ ਹੈ, ਮੇਰੇ ਦਰਦ ਹੁੰਦਾ ਦਿਮਾਗ 'ਚ ਵੀ ਇਹ ਕੀ ਕਰ ਰਹੇ ਨੇ ਲੋਕ, ਚਿੱਟੇ ਦਿਨ ਲੁੱਟ ਰਹੇ ਨੇ, ਝੂਠ ਬੋਲ ਰਹੇ ਨੇ ਗੁਰੂ ਦੀ ਬੁੱਕਲ 'ਚ ਬੈਠ ਕੇ, ਗੁਰੂ ਕੀ ਗੋਦ ਵਿੱਚ, ਗੁਰੂ ਦੀ ਗੋਦ ਵਿੱਚ ਬੈਠੇ। ਜਦ ਕਹਿੰਦੇ ਨੇ ਉਹ ਗੁਰੂ ਦੀ ਗੋਦ 'ਚ ਬੈਠੇ ਝੂਠ ਬੋਲਦੇ ਨੇ, ਗੁਰੂ ਦੀ ਗੋਦ 'ਚ ਬੈਠੇ ਨਰਕਾਂ ਨੂੰ ਜਾ ਰਹੇ ਨੇ। ਉਹ ਗੁਰੂ ਦੀ ਗੋਦ 'ਚ ਨਰਕ ਨੂੰ ਜਾਂਦਾ ਹੁੰਦਾ ਕੋਈ? ਤੁਸੀਂ ਤਾਂ ਗੁਰੂ ਵੀ ਬਦਨਾਮ ਕਰਤਾ, ਤੁਹਾਡਾ ਗੁਰੂ ਵੀ ਨਰਕ ਵਾਲਾ ਹੀ ਹੈ। ਫਿਰ ਗੁਰੂ ਦੀ ਗੋਦ ਦੇ ਵਿੱਚ ਬੈਠਣ ਵਾਲੇ ਨਰਕ ਦੀਆਂ ਗੱਲਾਂ ਕਰਨ, ਨਰਕ ਦੇ ਵਿੱਚ ਬੈਠੇ ਨਰਕ 'ਚ ਨੇ, ਕਹਿੰਦੇ ਗੁਰੂ ਦੀ ਗੋਦ 'ਚ ਬੈਠੇ, ਗੁਰੂ ਦੇ ਨੇੜੇ ਤੇੜੇ ਵੀ ਨਹੀਂ ਹੈ, ਬੈਠੇ ਨੇ ਗੋਲਕ ਨਾਲ ਜੁੜੇ, ਕਹਿੰਦੇ ਨੇ ਗੁਰੂ ਦੀ ਗੋਦ 'ਚ ਬੈਠੇ। ਕਿੱਡੇ ਝੂਠੇ ਨੇ, ਕਿੱਡੇ ਫਰੋਡੀ ਨੇ, ਕਿੱਡੇ ਬੇਈਮਾਨ ਨੇ।
ਔਰ ਸੁਣਨ ਵਾਲੇ ਮੂਰਖ ਅੰਧਘੋਰ ਨੇ, ਬੋਲਣ ਵਾਲੇ ਚੋਰ ਹਰਾਮਖੋਰ ਨੇ। ਸੁਣਨ ਵਾਲੇ ਮੂਰਖ ਅੰਧਘੋਰ, ਕਹਿਣ ਵਾਲੇ ਚੋਰ ਹਰਾਮਖੋਰ। ਉਹ ਬੈਠੇ ਹੋ ਨਰਕ ਦੇ ਵਿੱਚ, ਕਹਿੰਦੇ ਹੋ ਸਤ ਸੰਗਤ, ਜੁੜੇ ਹੋਏ ਹੋ ਮਾਇਆ ਨਾਲ, ਗੋਲਕ ਨਾਲ, ਕਹਿੰਦੇ ਹੋ ਗੁਰੂ ਨਾਲ ਜੁੜੇ ਹੋਏ, ਗੁਰੂ ਦੀ ਹਾਜ਼ਰੀ 'ਚ, ਪਰ ਉਹ ਕਿੱਥੇ? ਫਾਂਸੀ ਗਲ 'ਚ ਹੈ, ਫਾਂਸੀ ਨਹੀਂ ਕੱਢੀ ਉਹਨੇ, ਫਾਂਸੀ ਗਲ 'ਚ ਹੈ ਸਭ ਦੇ। ਇਹ ਨਹੀਂ ਦੀਂਹਦੀ ਤੁਹਾਨੂੰ, ਇਹ ਠੀਕ ਅਲੱਗ ਗੱਲ ਹੈ, ਤੁਹਾਨੂੰ ਨਹੀਂ ਪਤਾ ਵੀ ਫਾਂਸੀ ਗਲ 'ਚ ਹੈ, ਗਲ 'ਚ ਹੈ ਫਾਂਸੀ। ਜਿਹੜਾ ਗੁਰੂ ਦੀ ਗੋਦ 'ਚ ਬਹਿ ਗਿਆ ਉਹਦੇ ਫਾਂਸੀ ਨਹੀਂ ਹੁੰਦੀ ਗਲ 'ਚ। ਤੁਹਾਡੇ ਗਲ 'ਚ ਫਾਂਸੀ ਹੈ ਜੀ, ਜਿਹਦੀ ਲਹਿ ਗਈ ਦੱਸ ਦੇਵੇ। ਕੋਈ ਗੁਰੂ ਦੀ ਗੋਦ ਵਾਲਾ ਕਹਿਣ ਵਾਲਾ ਦੱਸੇ ਮੇਰੇ ਗਲ 'ਚ ਫਾਂਸੀ ਹੈ ਨਹੀਂ, ਤੇ ਗੁਰੂ ਨੇ ਫਾਂਸੀ ਨਹੀਂ ਲਾਹੀ ਗੋਦ 'ਚ ਬਿਠਾਲ ਕੇ ਵੀ। ਗੋਦ ਦੇ ਵਿੱਚ ਬਹਿ ਗਿਆ, ਫਾਂਸੀ ਗਲ 'ਚ ਹੈ। ਇਹੋ ਜਿਹਾ ਗੁਰੂ ਅੰਨ੍ਹਾ ਤੁਹਾਡਾ ਜਿਹੜਾ ਫਾਂਸੀ ਨਹੀਂ ਕੱਢਦਾ ਗਲ 'ਚੋਂ। ਤੁਹਾਡਾ ਤਾਂ ਕੋਈ ਗੁਰੂ ਅੰਨ੍ਹਾ ਬੋਲਾ ਹੀ ਹੈ ਜਿਹੜਾ ਫਾਂਸੀ ਗਲ 'ਚ ਹੈ। ਕਾਲ ਭੈ ਫਾਂਸੀ ਗਲ 'ਚ ਪਾਈ ਫਿਰਦੇ ਹੋ, ਕਹਿੰਦੇ ਹੋ ਗੁਰੂ ਦੀ ਗੋਦ 'ਚ ਬੈਠੇ ਹੋ। ਜਾਂ ਤਾਂ ਤੁਸੀਂ ਬਿਲਕੁਲ ਮੂਰਖ ਅੰਧਘੋਰ ਹੋ ਜਾਂ ਫਿਰ ਚੋਰ ਹਰਾਮਖੋਰ ਹੋ। ਤੁਸੀਂ ਦੇਖੋ ਵੀ ਮੂਰਖ ਅੰਧਘੋਰ ਹੋ ਕਿ ਚੋਰ ਹਰਾਮਖੋਰ ਹੋ, ਦੋਹਾਂ 'ਚੋਂ ਜੇ ਫਾਂਸੀ ਗਲ 'ਚ ਹੈ ਤਾਂ ਇੱਕ ਗੱਲ ਜ਼ਰੂਰ ਹੈ, ਚੋਰ ਹਰਾਮਖੋਰ ਹੋ ਜਾਂ ਮੂਰਖ ਅੰਧਘੋਰ ਹੋ। ਨਹੀਂ ਤਾਂ ਇਹ ਕਹਿਣਾ ਬੰਦ ਕਰ ਦਿਓ।
ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ।
ਇਹੀ ਤਾਂ ਪੀੜ ਹੈ ਮੱਥੇ 'ਚ, ਇਹੀ ਤਾਂ ਦੁੱਖ ਹੈ ਮੱਥੇ 'ਚ, ਇਹੀ ਤਾਂ ਤਕਲੀਫ ਹੈ ਮੱਥੇ 'ਚ।
ਸਰੀਰ ਜਲਨ ਹੈ,
ਸਰੀਰ ਦੇ ਵਿੱਚ ਵੀ ਜਲਣ ਇਹੀ ਹੈ, ਚਿੰਤਾ ਇਸੇ ਗੱਲ ਦੀ ਹੈ। ਇਹ ਕੀ ਕਰਦੇ ਨੇ? ਇਹ ਤਾਂ ਗੁਰੂ ਨੂੰ ਬਦਨਾਮ ਕਰਦੇ ਨੇ ਸਾਰੀ ਵਰਲਡ ਵਿੱਚ। ਗੁਰੂ ਦੀ ਗੋਦ 'ਚ ਬੈਠੇ ਨੇ, ਫਾਂਸੀਆਂ ਗਲਾਂ 'ਚ ਲਈ ਬੈਠੇ ਨੇ। ਕਿਹੋ ਜਿਹਾ ਗੁਰੂ ਹੈ ਤੁਹਾਡਾ ਜਿਹੜਾ ਫਾਂਸੀ ਨਹੀਂ ਲਾਹੁੰਦਾ ਜਾਂ ਕਹਿੰਦਾ ਨਹੀਂ ਵੀ ਫਾਂਸੀ ਲਾਹੋ, ਗਲ 'ਚੋਂ ਫਾਂਸੀ ਕੱਢੋ। ਚੰਗਾ ਲਈ ਬੈਠੇ ਬੁੱਕਲ ਤੁਹਾਨੂੰ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਸ਼ਰਮ। ਹਾਂਜੀ, ਮਾਥੇ ਪੀਰ ਸਰੀਰ ਜਲਨ ਹੈ,
ਕਰਕ ਕਰਕ ਕਲੇਜੇ ਮਾਹੀ।
ਕਰਕ ਕਲੇਜੇ ਮਾਹੇ। ਇਹੀ ਤਾਂ ਕਰਕ ਕਲੇਜੇ ਦੀ ਬਾਹਰ ਆਉਂਦੀ ਹੈ। ਮੂਰਖ ਅੰਧ ਘੋਰ ਕਹਾਉਂਦੀ ਹੈ, ਚੋਰ ਹਰਾਮ ਖੋਰ ਹੀ ਕਰਕ ਕਹਾਉਂਦੀ ਹੈ। ਉਹ ਕਰਕੇ ਬੋਲਦੀ ਹੈ, ਕਰਕ ਕਲੇਜੇ ਵਾਲੀ ਬੋਲ ਰਹੀ ਹੈ, ਚੋਰ ਹਰਾਮ ਖੋਰ ਕਹਿੰਦੀ ਹੈ, ਮੂਰਖ ਅੰਧ ਘੋਰ ਕਹਿੰਦੀ ਹੈ, ਬਨਾਰਸ ਕੇ ਠੱਗ ਕਹਿੰਦੀ ਹੈ, ਅਪਰਾਧੀ ਕਹਿੰਦੀ ਹੈ।
ਉਹੀ ਕਹਿੰਦੀ ਹੈ, ਹੋਰ ਕੀ ਲੋੜ ਸੀ ਕਹਿਣ ਦੀ। ਕਰਕ ਕਲੇਜੇ ਮਾਹੀ।
ਐਸੀ ਬੇਦਨ ਉਪਜ ਖਰੀ ਭਈ, ਵਾ ਕਾ ਔਖਦ ਨਾਹੀ।
ਐਸੀ ਵੇਦਨਾ, ਐਸੀ ਤਕਲੀਫ ਹੋਈ ਹੋਈ ਹੈ, ਜਿਹਨੂੰ ਸਮਝ ਆਈ ਉਹਨੂੰ ਤਾਂ ਦਿੱਕਤ ਹੋ ਗਈ, ਤਕਲੀਫ ਹੋ ਗਈ।
ਉਪਜ ਖਰੀ ਭਈ।
ਐਸੀ ਤਕਲੀਫ ਹੋ ਗਈ, ਐਸੀ ਬਿਮਾਰੀ ਲੱਗ ਗਈ, ਮੱਥੇ 'ਚ ਦਰਦ ਹੁੰਦਾ, ਕਲੇਜੇ 'ਚ ਸੂਲ ਹੁੰਦਾ, ਕਰਕ ਕਲੇਜੇ ਮਾਹੇ।
ਸਰੀਰ ਜਲਨ ਹੈ।
ਸਰੀਰ ਸਾਰੇ 'ਚ ਜਲਨ ਹੋਈ ਹੋਈ ਹੈ।
ਵਾ ਕਾ ਔਖਦ ਨਾਹੀ।
ਇਹਦਾ ਕੋਈ ਇਲਾਜ ਨਹੀਂ। ਇਹਦਾ ਇਲਾਜ ਕਿਸੇ ਸੰਗਤ ਵਿੱਚ ਨਹੀਂ, ਕਿਸੇ ਗੁਰਦੁਆਰੇ 'ਚ ਨਹੀਂ, ਕਿਸੇ ਸੈਮੀਨਾਰ 'ਚ ਨਹੀਂ। ਇਹਦਾ ਦਵਾ ਦਿਓ ਮੈਨੂੰ ਜਿਹਦੇ ਕੋਲ ਹੈਗੀ ਹੈ। ਆਹ ਦਵਾਈ ਦਿਓ ਜਿਹੜੀ ਮੰਗਦਾ ਇਹ, ਦੇ ਕੇ ਦਿਖਾਓ ਕਿਹਦੇ ਕੋਲ ਹੈ ਦਵਾਈ ਤੁਹਾਡੇ ਕੋਲ। ਮੈਂ ਬਣਾਈ ਬੈਠੇ, ਹਰਮੰਦਰ ਬਣਾ ਲਿਆ, ਅਕਾਲ ਤਖਤ ਬਣਾ ਲਿਆ, ਦਿਓ ਆ ਦਵਾਈ। ਦਵਾਈ ਮੰਗਦਾ। ਵਾ ਕਾ ਔਖਦ ਨਹੀਂ, ਦੁਨੀਆ 'ਚ ਨਹੀਂ ਔਖਦ। ਕਿਸੇ ਗੁਰਦੁਆਰੇ ਵਾਲੇ ਕੋ ਔਖਦ ਹੈ ਦਵੇ, ਕਿਸੇ ਸੰਤ ਕੋ ਔਖਦ ਹੈ ਦਵੇ, ਦੱਸੇ।
ਤਾਂ ਕਿ ਰਾਮ ਰਾਏ ਹੋਹੁ ਵੈਦ ਬਨਵਾਰੀ।
ਰਾਮ ਰਾਏ ਨੂੰ ਕਿਹਾ ਤਾਂ ਬਨਵਾਰੀ ਹੋਏ, ਤਾਂ ਸਾਰੇ ਹਰਾਮਖੋਰ ਨੇ, ਇਹ ਤਾਂ ਚੋਰ ਨੇ। ਤੂੰ ਪ੍ਰਗਟ ਹੋ ਕੇ ਤੂੰ ਆਪ।
ਅਪਣੇ ਸੰਤਹਿ ਲੇਹੁ ਉਬਾਰੀ।
ਜਿਹੜੇ ਤੇਰੇ ਸੰਤ ਨੇ ਉਹਨਾਂ ਨੂੰ ਤਾਂ ਗੱਲ ਦੱਸ ਦੇ, ਇਹ ਤਾਂ ਦਫਾ ਹੋਣ, ਇਹਨਾਂ ਦਾ ਤਾਂ ਰੌਲਾ ਹੀ ਨਹੀਂ। ਇਹਦਾ ਤਾਂ ਮਾਇਆ, ਇਹਨਾਂ ਦੀ ਮਾਇਆ ਦੇ ਮਾਇਆ ਗੁਰੂ ਹੈ ਇਹਨਾਂ ਦੀ। ਇਹਨਾਂ ਦਾ ਸ਼ੈਤਾਨ ਗੁਰੂ ਹੈ, ਸ਼ੈਤਾਨ ਦੇ ਚੇਲੇ ਨੇ। ਇਹ ਤਾਂ ਸ਼ੈਤਾਨ ਗੁਰੂ ਹੈ ਇਹਨਾਂ ਦਾ। ਆਪ ਵੀ ਸ਼ੈਤਾਨ ਦੇ ਪੁੱਤ ਨੇ, ਸ਼ੈਤਾਨ ਦੇ ਚੇਲੇ ਨੇ, ਮਾਇਆ ਦੇ ਪੁਜਾਰੀ ਨੇ, ਸ਼ੈਤਾਨ ਦੇ ਚੇਲੇ ਨੇ, ਮਾਇਆ ਦੇ ਦੀਵਾਨੇ ਨੇ, ਝੂਠ ਦੇ ਠਗੇ ਹੋਏ ਨੇ। ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੌਰੀ ਪਾਈ। ਝੂਠ ਦੇ ਠੱਗੇ ਹੋਏ ਨੇ, ਝੂਠ ਬੋਲੀ ਜਾਂਦੇ ਨੇ, ਦੁਨੀਆ ਸੱਚ ਮੰਨੀ ਜਾਂਦੀ ਹੈ। ਝੂਠ ਦੀ ਠਗੌਰੀ ਪਾਈ ਹੋਈ ਹੈ। ਭਗਤਾਂ ਨੇ ਪਰਦੇ ਖੋਲ੍ਹੇ ਨੇ ਉਸ ਵੇਲੇ ਦੇ, ਅੱਜ ਵੀ ਉਹੀ ਚੋਰ ਹਰਾਮਖੋਰ ਨੇ। ਬਾਣੀ, ਗੁਰਬਾਣੀ ਉਹੀ ਬੋਲ ਰਹੀ ਹੈ। ਅੱਜ ਸਿਚੁਏਸ਼ਨ ਉਹੀ ਹੈ ਜਿਹੜੀ ਆ ਸੀਗੀ। ਅੱਜ ਦੀ ਸਿਚੁਏਸ਼ਨ ਔਰ ਆਹ ਸਿਚੁਏਸ਼ਨ ਇੱਕੋ ਹੀ ਹੈ। ਇਹ ਸਿਚੁਏਸ਼ਨ ਸੀਗੀ ਜਿਹੜੇ ਪੈਰਲਲ ਸੀ ਗੁਰੂ ਘਰ ਤੋਂ ਪੈਰਲਲ, ਉਹਨਾਂ ਦੀ ਸਿਚੁਏਸ਼ਨ ਬਣਾਈ ਹੋਈ ਸੀ ਇਹ। ਬਨਵਾਰੀ ਵੈਦ ਤਾਂ ਆਪ ਹੈ ਹੀ ਸੀ, ਭਗਤਾਂ ਦੇ ਅੰਦਰ ਤਾਂ ਵੈਦ ਬਨਵਾਰੀ ਥਾਈ। ਜਿਹੜੇ ਪੈਰਲਲ ਸੀ ਸ੍ਰੀ ਚੰਦ ਐਂਡ ਕੰਪਨੀ, ਉਹ ਉਹਨਾਂ ਨੇ ਸਿਚੁਏਸ਼ਨ ਕ੍ਰੀਏਟ ਕੀਤੀ ਹੋਈ ਸੀ ਉਦੋਂ ਵੀ ਪੈਰਲਲ, ਵੀ ਕਿਤੇ ਸਾਰੇ ਹੀ ਵੈਦ ਬਨਵਾਰੀ ਦੇ ਨਾ ਬਣ ਜਾਣ, ਸਾਡਾ ਕੋਈ ਵੀ ਨਹੀਂ ਰਹਿਣਾ ਫਿਰ।
ਧੀਰ ਮੱਲੀਏ ਰਾਮ ਰਈਏ ਕੀ ਕੰਮ ਕਰਦੇ ਤੇ? ਇਹੀ ਤਾਂ ਕੰਮ ਕਰਦੇ ਤੇ। ਉਹ ਮੀਣੇ ਕੀ ਕੰਮ ਕਰਦੇ? ਇਹੀ ਤਾਂ ਕੰਮ ਕਰਦੇ ਸੀ। ਮਿਸ਼ਨਰੀ ਕੀ ਕੰਮ? ਇਹੀ ਤਾਂ ਕੰਮ ਕਰਦੇ ਨੇ ਹੁਣ। ਸੰਤ ਕੀ ਕੰਮ? ਇਹੀ ਤਾਂ ਸੰਤ ਕੰਮ ਕਰਦੇ ਨੇ। ਅਕਾਲੀ ਕੀ ਕਰਦੇ ਨੇ? ਇਹੀ ਤਾਂ ਕੰਮ ਕਰਦੇ ਨੇ। ਇਹੀ ਤਾਂ ਕਿਹਾ ਰਾਜ ਕਰੇਗਾ ਖਾਲਸਾ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਛਡਾਤਾ। ਇਹੀ ਤਾਂ ਕਿਹਾ, ਇਹੀ ਤਾਂ ਪ੍ਰਚਾਰ ਹੈ, ਇਹੀ ਤਾਂ ਦਵਾਈ ਦਿੱਤੀ ਹੈ ਉਹਨਾਂ ਨੇ। ਉਹੀ ਕੁਝ ਹੋ ਰਿਹਾ। ਆਪਣੇ ਸੰਤਾਂ ਲੇਹੁ ਉਬਾਰੀ, ਜਿਹੜੇ ਤੇਰੇ ਨੇ ਉਹਨਾਂ ਨੂੰ ਕੱਢ ਲੈ, ਬਾਕੀ ਡੁੱਬ ਜਾਣ ਦੇ। ਤੂੰ ਚਾਹੁੰਦਾ ਤਰਨ ਨਾ, ਤੂੰ ਤਾਂ ਚਾਹੁੰਦਾ ਤਰ ਜਾਣ। ਜਿਹੜਾ ਡੁੱਬਦਾ ਜਾਣ ਕੇ ਉਹਦੀ ਇੱਛਾ ਹੈ, ਜੋ ਮੰਗਾ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਉਹੀ ਦੇ ਦੇ ਇਹਨਾਂ ਨੂੰ। ਉਹ ਜੇ ਮਾਇਆ ਮੰਗਦੇ ਨੇ, ਡੁੱਬਦੇ ਨੇ, ਡੁੱਬ ਜਾਣ ਦੇ, ਦੇਈ ਚੱਲ। ਤੈਨੂੰ ਤੇਰਾ ਕਿਹੜਾ ਫਰਕ ਪੈਂਦਾ? ਤੈਂ ਆਪ ਖਾਣੀ ਹੈ, ਤੂੰ ਕਿਹੜਾ ਮਾਇਆ ਵਰਤਦਾ, ਵਰਤੀ ਜਾਣ ਦੇ। ਵਿਖਿਆ ਦੇ ਕੀੜੇ ਨੇ, ਵਿਖਿਆ 'ਚ ਫਿਰੀ ਜਾਣ ਦੇ। ਇਹ ਵਿਖਿਆ ਦੇ ਕੀੜੇ ਨੇ, ਵਿਖਿਆ 'ਚ ਸਮਾਏ ਹੋਏ ਸਮਾਏ ਰਹਿਣ ਦੇ। ਵਿਖਿਆ ਕਾਹਦੇ ਵਾਸਤੇ ਪੈਦਾ ਕੀਤੀ ਨਾ? ਕੀੜਿਆਂ ਵਾਸਤੇ ਕੀਤੀ ਹੈ। ਵਿਖਿਆ ਵਿਖਿਆ ਦੇ ਕੀੜਿਆਂ ਵਾਸਤੇ ਹੈ। ਸੰਤਾਂ ਨੇ ਨਹੀਂ ਵਿਖਿਆ ਦੇ ਨੇੜੇ ਜਾਣਾ। ਸਾਖਤ ਵਿਖਿਆ ਦਾ ਕੀੜਾ ਹੈ, ਸਾਖਤ ਮਾਇਆ ਧਾਰੀ ਹੈ, ਸਾਖਤ ਅੰਨਾ ਬੋਲਾ, ਵਿਖਿਆ ਦਾ ਕੀੜਾ। ਫਿਰਨ ਦੇ ਵਿਖਿਆ 'ਚ ਮੌਜ ਕਰਨ ਦੇ, ਤੈਂ ਕੀ ਲੈਣਾ? ਹਾਂਜੀ, ਫਿਕਰ ਆਪਣੇ ਸੰਤਾਂ ਦਾ, ਫਿਕਰ ਆਪਣੇ ਉਹਦੇ ਸੰਤਾਂ ਦਾ ਫਿਕਰ ਹੈ, ਬਾਕੀ ਦਾ ਫਿਕਰ ਕੋਈ ਨਹੀਂ। ਕੱਲੇ ਆਪਣੇ ਸੰਤਾਂ ਲਿਓ ਬਹੁ ਵਚਨ ਹੈ ਸੰਤਾਂ, ਮੈਨੂੰ ਬਾਰੇ ਨਹੀਂ ਕਿਹਾ,
ਉਬਾਰੀ। ਆਪਣੇ ਸੰਤਾਂ ਹੈ ਲੇਹੁ ਉਬਾਰੀ।
ਐ ਨਹੀਂ ਕਿਹਾ ਮੈਨੂੰ ਕੱਢ ਲੈ, ਨਾ ਨਾ, ਜਿੰਨੇ ਵੀ ਤੇਰੇ ਸੰਤ ਨੇ ਉਹਨਾਂ ਨੂੰ ਕੱਢ ਲੈ। ਗੱਲ ਪ੍ਰਗਟ ਹੋਊਗੀ, ਗੱਲ ਪ੍ਰਗਟ ਹੋਊਗੀ, ਸੰਤ ਨਿਕਲ ਜਾਣਗੇ। ਦੂਇਆਂ ਨੇ ਤਾਂ ਜੇ ਬਾਂਹ ਦੇ ਫੜ ਕੇ ਖਿੱਚੀਏ ਤਾਂ ਨਹੀਂ ਨਿਕਲਦੇ। ਸ੍ਰੀ ਚੰਦ ਨਿਕਲਿਆ ਆ। ਸ੍ਰੀ ਚੰਦ ਤਾਂ ਲੰਬੀ ਬਾਂਹ ਕਰਕੇ ਨਰਕ ਨੂੰ ਖਿੱਚਦਾ ਦੂਏ ਮੁੰਡੇ ਨੂੰ ਵੀ। ਉਹਦਾ ਘੋੜੇ ਤੇ ਚੱਲਿਆ ਦਿਖਾਉਂਦੇ ਨੇ ਨਾ ਉੱਪਰ ਨੂੰ, ਲੰਬੀ ਬਾਂਹ ਕਰਕੇ ਨਰਕ ਨੂੰ ਖਿੱਚ ਰਿਹਾ ਵੀ ਨਾ ਸੁਰਗ 'ਚ ਨਹੀਂ ਜਾਣਾ, ਨਰਕ 'ਚ ਰੱਖਣਾ। ਨਰਕ 'ਚ ਠੀਕ ਹੈ, ਵਧੀਆ ਜੀ ਲੱਗਿਆ। ਉਹ ਕਹਿੰਦਾ ਮੇਰਾ ਨਹੀਂ ਜੀ ਲੱਗਣਾ ਇੱਥੇ, ਤੂੰ ਤਾਂ ਚੱਲਿਆ। ਉਹ ਤਾਂ ਸਾਰੀ ਔਲਾਦ ਨੂੰ ਨਰਕ 'ਚ ਰੱਖ ਕੇ ਰਾਜੀ ਹੈ।
ਇਹੀ ਉਹ ਕਰਾਮਾਤ ਸੀ। ਸ੍ਰੀ ਚੰਦ ਕੀ ਕਰਾਮਾਤ ਹੈ? ਸੁਰਗ ਜਾਂਦੇ ਨੂੰ, ਦੂਰ ਜਾਂਦੇ ਨੂੰ ਵੀ ਖਿੱਚ ਕੇ ਨਰਕ 'ਚ ਵਾੜ ਦਿੰਦਾ। ਇਹੋ ਚ ਕਰਾਮਾਤ ਹੈ। ਕਰਾਮਾਤਾਂ ਨਾਲ ਕੋਈ ਹੀ ਕਰਾਮਾਤ ਹੈ। ਮੱਤ ਮਾਰ ਦੇਣੀ ਉਹਨਾਂ ਦੀ ਕਰਾਮਾਤ ਹੈ। ਪੁੱਠੀ ਮੱਤ ਕਰ ਦੇਣੀ ਕਰਾਮਾਤ ਹੈ। ਪੁੱਠੀ ਤੋਂ ਸਿੱਧੀ ਕਰ ਦੇਣੀ ਉਹਨਾਂ ਕੋਲ ਕੋਈ ਕਰਾਮਾਤ ਨਹੀਂ। ਨਵਾਂ ਡਰਾਈਵਰ, ਨਵੇਂ ਤੋਂ ਨਵਾਂ ਡਰਾਈਵਰ ਹੋਵੇ, ਜੇ ਗੱਡੀ ਖੜ੍ਹੀ ਹੋਵੇ ਰੋਡ ਦੇ ਉੱਤੇ, ਖੱਡੇ 'ਚ ਸੁੱਟ ਦਿੰਦਾ, ਨਾਲੇ ਆਪ ਮਰ ਜਾਂਦਾ, ਗੱਡੀ ਤੋੜ ਦਿੰਦਾ। ਬਹੁਤ ਸੌਖੀ ਹੈ ਸਿੱਟਣੀ ਖੱਡੇ 'ਚ। ਬਸ ਗੇਅਰ ਪਾ ਕੇ ਉੱਧਰੋਂ ਜਦੋਂ ਜਾਂਦੀ ਹੈ ਜਾਣ ਦੇਵੇ, ਆਪੇ ਡਿੱਗ ਪੈਣਾ, ਆਪੇ ਹੀ ਡਿੱਗ ਪੈਣਾ। ਇਹ ਜਿਹੜੇ ਨਵੇਂ ਸੰਤ ਬਣਦੇ ਨਾ, ਆਪੇ ਹੀ ਉਹ ਇੱਦਾਂ ਹੀ ਚਲਾਉਂਦੇ ਨੇ ਗੱਡੀ ਫਿਰ। ਜਾਂ ਡਰਾਈਵਰੀ ਤਾਂ ਕਦੋਂ ਸਿੱਖੀ ਹੋਣੀ, ਆਪੇ ਡਿੱਗ ਪੈਣਾ ਖੱਡੇ 'ਚ ਤਾਂ ਉਹਨੇ। ਗੱਡੀ ਜਿੱਧਰ ਜਾਂਦੀ ਹੈ ਜਾਣ ਦੇ, ਉਹਨੇ ਰੇਸ ਦੱਬਣੀ ਹੈ ਗੇਅਰ ਲਾ ਕੇ। ਪਰ ਰੇਸ ਦੱਬਦੇ ਨੇ, ਬਾਜਾ ਵਜਾਉਂਦੇ ਨੇ, ਰੇਸ ਦੱਬ ਦਿੰਦੇ ਨੇ, ਜੋ ਮੂੰਹ 'ਚ ਆਉਂਦਾ ਬੋਲੀ ਜਾਂਦੇ ਨੇ।